ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna duniya ਤੁਹਾਡਾ ਸਾਰੇ ਭੈਣ ਭਰਾ ਦਾ ਸਵਾਗਤ ਕਰਦੀ ਹਾਂ ਜੀ। ਦੇਖਿਓ ਜੀ, ਸਾਡੇ ਵੀ ਤਿੰਨ ਦਿਨ ਹੋ ਗਏ ਜੀ ਲਗਾਤਾਰ ਮੀਂਹ ਪੈ ਰਿਹਾ ਹੈ, ਨਾ ਕੋਈ ਹਾਲ ਹੈ। ਦੇਖੋ ਪਾਣੀ ਉਹ ਪਾਣੀ ਅੰਦਰ ਭਰ ਗਿਆ, ਪਲਾਟ ਉੱਪਰ ਭਰ ਕੇ ਇੱਕ ਨਾ ਗਲੀ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ। ਪਤਾ ਕਿਆ, ਪਾਈਪਾਂ ਰਾਹੀਂ ਨਾ ਫਿਰ ਅੰਦਰ ਨੂੰ ਉਛਲਣਾ ਸ਼ੁਰੂ ਹੋ ਜਾਂਦਾ ਹੈ ਪਾਣੀ। ਪਹਿਲਾਂ ਆਪਣੇ ਉੱਧਰ ਮੇਰੇ ਦਿਓਰ ਦੇ ਘਰ ਆਹੀ ਕੁਛ ਹੋਇਆ ਸੀ, ਪਰ ਆਪਾਂ ਵੀ ਹੁਣ ਸੇਫ ਨਹੀਂ ਹੈਗੇ। ਸਾਰੇ ਪਲਾਟਾਂ ਦਾ ਪਾਣੀ ਦੇਖੋ ਕਿਵੇਂ ਜੀ ਉਛਲ ਉਛਲ ਕੇ ਭਰੀ ਜਾ ਰਿਹਾ ਹੈ। ਤੇ ਹੁਣ ਬੰਦਾ ਕਿਵੇਂ ਕਰੇ, ਕਿਵੇਂ ਨਾ ਕਰੇ। ਦੇਖਿਓ ਜੀ, ਮੈਂ ਤਾਂ ਆਪ ਕਿਹੜੇ ਟਾਈਮ ਦੀ ਉੱਠ ਕੇ ਬੈਠ ਕੇ ਦੇਖ ਰਹੀ ਹਾਂ। ਮੈਂ ਕਿਹਾ ਦੇਖਿਓ, ਹਾਏ ਸਾਰੀ ਰਾਤ ਹੋ ਗਈ ਜੀ ਮੀਂਹ ਪੈਂਦੇ ਨੂੰ। ਤੁਸੀਂ ਗਮਲਿਆਂ ਤੋਂ ਹਿਸਾਬ ਲਾ ਲਓ, ਗਮਲਿਆਂ ਦੇ ਪਾਣੀ ਭਰ ਭਰ ਉਹ 'ਚ ਪੌਦੇ ਉਹ ਸਾਰੇ ਜ਼ਿਆਦਾ ਪਾਣੀ ਕਰਕੇ ਉਹ ਮੁਰਝਾਏ ਪਏ ਹੈਗੇ ਨੇ। ਹੈਂ, ਨਾ ਇਨਸਾਨ ਨੇ ਕੋਈ ਜੀਵ ਜੰਤੂ ਵਾਸਤੇ ਬੈਠਣ ਉੱਠਣ ਨੂੰ ਜਗ੍ਹਾ ਛੱਡੀ ਹੈ, ਨਾ ਮਤਲਬ ਕਿ ਇਨਸਾਨਾਂ ਦੀ ਤਾਂ ਚਲੋ ਕਿਆ ਹੀ ਕਹੀਏ, ਤੇ ਨਾ ਮਤਲਬ ਕਿ ਕੋਈ ਜਿਹੜੇ ਪੇੜ ਪੌਦੇ ਆ ਉਹਨਾਂ 'ਤੇ ਵੀ ਪਾਣੀ ਦੀ ਜ਼ਿਆਦਾ ਮਾਰ ਕਰ ਰਹੀ ਹੈ। ਦੇਖਿਓ ਜੀ ਕਿੰਨਾ ਮੀਂਹ ਪੈ ਰਿਹਾ ਹੈ, ਤੁਸੀਂ ਆਵਾਜ਼ ਹੀ ਸੁਣੋ। ਇੱਧਰ ਨੂੰ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ, ਉਹ ਸਾਰਾ ਦੇਖੋ, ਉਹ ਉੱਪਰਲਾ ਉਹ ਸਾਰਾ ਉਹ ਪਲਾਟ ਪਾਣੀ ਦਾ ਭਰ ਗਿਆ ਗਾ। ਇਹ ਨਾਲ ਵਾਲੇ ਸਾਰੇ ਆਹ ਭਰੇ ਪਏ ਨੇ ਸਾਈਡਾਂ 'ਤੇ ਇੰਨੇ ਇੰਨੇ। ਔਰ ਉਹ ਜਿਹੜੇ ਸ਼ੰਖ ਜੇ ਜਾਨਵਰ ਹੁੰਦੇ ਨਹੀਂ ਹੈਗੇ ਉਹ ਵਾਲੇ ਨਾ, ਮਤਲਬ ਇੰਨੇ ਜ਼ਿਆਦਾ ਉਹ ਹੋਏ ਪਏ ਆ। ਦੇਖੋ ਸਾਰਾ, ਦੇਖੋ ਗਲੀ 'ਚ ਨਾ ਉੱਪਰ ਆ ਗਿਆ ਜੀ ਪਾਣੀ। ਇਹ ਨਾ ਜੀ ਫਿਰ ਇਸ ਤਰ੍ਹਾਂ ਓਵਰ ਹੋ ਜਾਂਦਾ, ਫਿਰ ਪਾਈਪਾਂ ਰਾਹੀਂ ਨਿਕਲਦਾ ਜੀ। ਆਪਣਾ ਵੀ ਹੁਣ ਕਿਆ ਹਾਲ ਹੋਊਗਾ। ਸਾਰੇ ਕਹਿ ਰਹੇ ਨੇ, ਕਹਿੰਦੇ ਵੀ ਪਹਿਲਾਂ ਪੰਜਾਬ ਨੂੰ ਮਾਰ ਕਰ ਗਿਆ, ਹਾਲੇ ਤਾਂ ਉਹ ਨਹੀਂ ਸੰਭਲਿਆ ਹੈਗਾ, ਉੱਥੇ ਇੰਨਾ ਬੁਰਾ ਹਾਲ ਹੋਇਆ ਪਿਆ ਏ। ਹੈਂ, ਫਿਰ ਕਿਤੇ ਕਹਿੰਦੇ ਹੁਣ ਹਰਿਆਣੇ ਦੀ ਵਾਰੀ ਆ। ਇੱਕ ਗੱਲ ਹੋਰ ਤੁਹਾਨੂੰ ਦੱਸਦੀ ਹਾਂ, ਆਹ ਜਿਹੜੀ ਹਰਿਮੰਦਰ ਸਾਹਿਬ ਦੀ ਫੋਟੋ ਨਾ, ਪਤਾ ਨਹੀਂ ਕਿਹੜਾ ਬੇਵਕੂਫ ਮਾਂ ਨੇ ਜੰਮਿਆ, ਕਿਹੜਾ ਨਹੀਂ, ਉੱਪਰ ਨੂੰ ਉਛਾਲੀ ਜਾ ਰਹੇ ਨੇ, ਜਿਵੇਂ ਉਹਨੂੰ ਪੱਟਦੇ ਨੇ, ਉਹਦੀਆਂ ਇੱਟਾਂ ਗਿਰ ਰਹੀਆਂ ਨੇ। ਇੱਕ ਭੈਣ ਆਪਣੇ ਕੋਲ ਇਟਲੀ ਤੋਂ, ਉਹਨਾਂ ਨੇ ਵੀ ਆਪਾਂ ਗੱਲ ਕਰ ਰਹੇ ਵੀ ਦੇਖ ਲਓ ਉੱਥੇ ਦੀ ਵੀਡੀਓ ਪਹਿਲਾਂ ਉਹਨਾਂ ਨੇ ਪਾਈ, ਫਿਰ ਨਾਲ ਦੀ ਨਾਲ ਗੁਰੂ ਰਾਮਦਾਸ ਦੀ ਨਗਰੀ ਨਾਲ ਛੇੜਛਾੜ ਕਰਨ ਵਾਲਿਆਂ ਦਾ ਭਲਾ ਹੋਊਗਾ। ਕਰਦਾ ਇੱਕ ਬੰਦਾ, ਭੁਗਤਦੇ ਸਾਰੇ ਨੇ। ਅਸੀਂ ਤਾਂ ਆਪਾਂ ਤਾਂ ਖੁਦ ਕਹਿੰਦੇ ਜੇ ਆਪਾਂ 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 ਲੋਕ ਅਸੀਂ ਤਾਂ ਨਰਕੀ ਦੇ ਭੋਗੀ ਹਾਂ, ਪਰ ਫਿਰ ਵੀ ਇੰਨਾ ਕਹਿਰ ਨਾ ਕਮਾਓ। ਜਿਹੜੇ ਕਰਮ ਸਾਡੇ ਤੋਂ ਮਾੜੇ ਹੋ ਜਾਂਦੇ ਨੇ ਅਣਜਾਣੇ ਦੇ ਵਿੱਚ, ਅਸੀਂ ਤਾਂ ਉਹਨਾਂ ਦੇ ਵੀ ਬਥੇਰੇ ਪਾਪ ਭੋਗਦੇ ਹੈਗੇ। ਅਤੇ ਬਾਕੀ ਜਿਹੜੇ ਮਤਲਬ ਉਹ ਨੇ ਨਾ, ਜਿਹੜੇ ਜਾਣ ਬੁੱਝ ਕੇ ਕਰਦੇ ਨੇ, ਉਹਨਾਂ ਨਾਲ ਵੀ ਸਾਨੂੰ ਐਨ ਪਰਮਾਤਮਾ ਵਿੱਚੇ ਘੜੀਸਦਾ। ਬਾਕੀ ਦੇਖ ਲਓ ਤੁਸੀਂ, ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਹਰਿਮੰਦਰ ਸਾਹਿਬ ਸ਼੍ਰੀ ਗੁਰੂ ਉਹ ਦਰਬਾਰ ਸਾਹਿਬ ਹੈ ਪਰਮਾਤਮਾ ਦਾ, ਹੈ ਨਾ, ਸ਼੍ਰੀ ਰਾਮਦਾਸ ਜੀ ਦੀ ਨਗਰੀ, ਪਰ ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਨਾਲ ਦੀ ਨਾਲ ਮੈਨੂੰ ਰਾਤ ਦੀ ਇੰਨੀ ਟੈਨਸ਼ਨ ਹੋਈ ਪਈ ਆ, ਮੈਂ ਕਿਹਾ ਹਾਏ ਸਾਡਾ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ। ਹਾਏ ਮਸਾਂ ਤਾਂ ਅਸੀਂ ਤਾਂ ਸਾਲ ਲੋਕਾਂ ਦੇ ਧੱਕੇ ਖਾ ਖਾ ਕੇ ਮਸਾਂ ਅਸੀਂ ਆਪਣੇ ਘਰ ਜੋਗੇ ਹੋਏ ਹਾਂ। ਸਾਨੂੰ ਪਤਾ ਅੱਜ ਤਿੰਨ ਤਰੀਕ ਹੈ, ਤਿੰਨ ਸਤੰਬਰ ਹੈ ਜੀ ਅੱਜ।
ਪਿਛਲੇ ਸਾਲ ਤਿੰਨ ਸਤੰਬਰ ਨੂੰ ਮੈਂ ਲੋਕਾਂ ਦੇ ਘਰ ਸਾਫ਼ ਕਰਦੀ ਫਿਰਦੀ ਸੀ, ਹੈਂ। ਚਲੋ ਵਕਤ ਤੇ ਫਿਰ ਵੀ ਕਹਿ ਦਿੰਦੇ ਹਾਂ, ਪਰ ਵਕਤ ਨਾ ਦੂਜਾ ਬੰਦਾ ਤਾਂ ਕਹਿ ਦਿੰਦਾ ਕੋਈ ਨਹੀਂ ਨਿਕਲ ਗਿਆ ਨਿਕਲ ਗਿਆ, ਪਰ ਜਿਹੜੇ ਪਰ ਬੀਤ ਕੇ ਗਈ ਆ ਨਾ ਉਹਨੂੰ ਤਾਂ ਪੁੱਛ ਕੇ ਦੇਖੋ। ਨਾਲੇ ਲੋਕਾਂ ਦੇ ਘਰ ਕਿਰਾਏ 'ਤੇ ਰੁਲੇ, ਨਾਲੇ ਲੋਕਾਂ ਦੀਆਂ ਜੁੱਤੀਆਂ ਵੀ ਬਹੁਤ ਖਾਧੀਆਂ, ਹੈ ਨਾ। ਆਹ ਚੀਜ਼ ਇੱਥੇ ਨਹੀਂ ਰੱਖਣੀ, ਆਹ ਚੀਜ਼ ਇੱਥੇ ਨਹੀਂ, ਤੁਹਾਨੂੰ ਅਕਲ ਨਹੀਂ, ਫਲਾਣਾ ਢਿਮਕਾ। ਅਕਲ ਤਾਂ ਸਾਰੀ ਹੁੰਦੀ ਹੈ, ਜਦੋਂ ਵਕਤ ਪੈਂਦਾ ਨਾ ਉਦੋਂ ਪਤਾ ਚੱਲਦਾ ਹੁੰਦਾ। ਅਕਲ ਤਾਂ ਅਕਲ ਨਾਲੇ ਜੀ ਆ, ਨਹੀਂ ਜੇ ਬੇਅਕਲ ਹੁੰਦੇ ਕਿੱਦਾਂ ਦੇ ਛੱਡ ਕੇ ਭੱਜ ਜਾਂਦੇ ਜੀ। ਇੰਨਾ ਬੁਰਾ ਟਾਈਮ ਨੂੰ ਦੇਖ ਕੇ, ਪਰ ਕਹਿੰਦਾ ਹਜੇ ਵੀ ਪਰਮਾਤਮਾ ਨੂੰ ਕਹਿੰਦੇ ਆ ਕੋਈ ਨਹੀਂ ਉਹ ਸਾਹ ਉਹ ਆਵੇ ਵਕਤ ਜਿਹਨੂੰ ਭੁੱਲਣ ਹਾਰੇ ਹੋਈਏ, ਪਰ ਫਿਰ ਵੀ ਜਿਹਦੇ ਪਰ ਬੀਤਦੀ ਆ ਬਹੁਤ ਔਖਾ ਭੁੱਲਦਾ ਹੁੰਦਾ ਜੀ। ਤੇ ਆਹ ਦੇਖੋ, ਮੈਂ ਇੱਧਰ ਕੈਮਰਾ ਲਿਜਾ ਨਹੀਂ ਸਕਦੀ ਹੈਗੀ, ਇੱਦਾਂ ਹੀ ਸਾਰੀ ਰਾਤ ਦਾ ਮੀਂਹ ਪੈ ਰਿਹਾ, ਸਾਰੀ ਰਾਤ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਹੁਣ ਪਰਮਾਤਮਾ ਅੰਬਾਲਾ ਤਾਂ ਵੈਸੇ ਵੀ ਨੀਵਾਂ ਆ, ਘੱਗਰ ਸਾਰਾ ਓਵਰਫਲੋ ਹੁੰਦਾ ਜਾ ਰਿਹਾ, ਉੱਪਰ ਨੂੰ ਇੰਨਾ ਭਰ ਗਿਆ, ਸਾਰੇ ਦੱਸ ਰਹੇ ਨੇ। ਆਹ ਮੁੰਡੇ ਰਾਤੀ ਗੱਲਾਂ ਕਰ ਰਹੇ ਤੇ ਆ ਟੈਂਪੂ ਵਾਲਿਆਂ ਦੇ, ਕਹਿੰਦਾ ਆਂਟੀ ਇਹ ਬਹੁਤ ਪਾਣੀ ਉੱਪਰ ਹੋ ਗਿਆ, ਮੈਂ ਦੁੱਧ ਲੈ ਕੇ ਆ ਰਹੀ ਸੀ ਉਦੋਂ। ਤੇ ਮੈਂ ਕਿਹਾ ਹਾਏ, ਮੈਂ ਕਿਹਾ ਦੱਸ, ਮੈਂ ਕਿਹਾ ਇੰਨਾ ਬੁਰਾ ਹਾਲ ਹੋ ਗਿਆ। ਕਹਿੰਦੇ ਹਾਂ, ਕਹਿੰਦੇ ਨਦੀ ਵੀ ਡਾਂਗਰੀ ਨਦੀ ਉਹ ਹਥਨੀ ਕੁੰਡ ਚ ਨੂੰ ਪਾਣੀ ਕੱਢਿਆ, ਕੱਲ੍ਹ ਤਾਂ ਸਲੋ ਸੀ, ਮਤਲਬ ਕਿ ਹੁਣ ਜਿਵੇਂ ਪਈ ਜਾ ਰਿਹਾ ਕੱਲ੍ਹ ਦਾ। ਤੇ ਉਹ ਆ ਦੇਖ ਲਓ ਮੇਨ ਰੋਡ ਹੈ, ਰੋਡ ਆਪਣਾ ਉਹ ਸਾਹਮਣੇ ਤੋਂ ਚੰਡੀਗੜ੍ਹ ਨੂੰ ਨਿਕਲਦਾ, ਇੱਕ ਅੱਗੇ ਤੋਂ ਨਿਕਲਦਾ ਏ ਕਾਲਕਾ ਚੌਂਕ ਤੋਂ। ਤੇ ਉਹ ਸਾਰੇ ਦੇਖ ਲਓ, ਉਹ ਵਾਲਾ ਉਹ ਪੁਰਾਣਾ ਤਾਂ ਕਾਫੀ ਭਰਿਆ ਪਿਆ, ਇੱਧਰ ਨੂੰ ਹਜੇ ਥੋੜ੍ਹਾ ਉਚਾਈ ਕਰਕੇ ਉਹ ਜਿਹੜਾ ਪਲਾਟ ਹੈ ਸਾਹਮਣੇ, ਉਹ ਇਹ ਬਹੁਤ ਵੱਡਾ ਪਲਾਟ ਹੈ। ਤੇ ਬਸ ਹੁਣ ਉਹ ਉਹ ਸਾਰਾ ਉਹ ਭਰਿਆ ਪਿਆ। ਹੁਣ ਦੇਖੋ ਕਿਆ ਬਣਦਾ ਜੀ ਕਿਆ ਨਹੀਂ। ਚਲੋ ਹਜੇ ਤਾਂ ਜੀ ਬਸ ਹੁਣ ਮੈਂ ਜੋਤ ਜੂਤ ਲਾਉਣ ਲੱਗੀ ਸੀ, ਮੈਂ ਕਿਹਾ ਚੱਲ ਪਹਿਲਾਂ ਮੈਂ ਕਿਹਾ ਮੈਂ ਛੋਟੀ ਜਿਹੀ ਵੀਡੀਓ ਸ਼ੂਟ ਕਰਾਂ। ਦੇਖੋ ਸਵੇਰ ਦਾ ਟਾਈਮ ਹੋ ਰਿਹਾ, ਹਜੇ ਲਾਈਟਾਂ ਵੀ ਚੱਲਦੀਆਂ ਨੇ। ਆਹ ਲਾਈਟਾਂ ਲੂਟਾਂ ਸਾਰਾ ਦਿਨ ਚੱਲਦੀਆਂ ਰਹਿੰਦੀਆਂ ਨੇ, ਆਪਾਂ ਤਾਂ ਬੰਦ ਨਹੀਂ ਕਰਦੇ ਹੈਗੇ ਕਰੰਟ ਕਰਕੇ। ਹੈਂ, ਇਹ ਦੇਖੋ ਤੁਸੀਂ, ਹਾਏ ਜੀ ਇੱਦਾਂ ਹੀ ਪਿ- ਪਿਛਲੇ ਸਾਲ ਮੇਰੇ ਦਿਓਰ ਦੇ ਘਰ ਵੀ ਆਹੀ ਹਾਲ ਹੋਇਆ ਤਾ। ਹੈਂ, ਐਡੇ ਰਾਤ ਮੈਂ ਦੇਖਿਆ ਐਡਾ ਬੜਾ ਇੰਨਾ ਬਹੁਤ ਬੜਾ ਸ਼ੰਖ, ਜਿਹੜੇ ਉਹ ਸ਼ੰਖ ਵਾਲੇ ਨਹੀਂ ਆਉਂਦੇ ਹੈਗੇ ਕੀੜੇ ਮਕੌੜੇ ਜੋ ਇੱਧਰ ਸਾਈਡਾਂ 'ਚ ਕੱਲ੍ਹ ਪਰਸੋਂ ਅੰਦਰ ਆਇਆ ਹੋਇਆ ਤੀ ਵਿਹੜੇ 'ਚ, ਉਹ ਮੈਨੇ ਮੋਟੇ ਜਿਹੇ ਡੰਡਾ ਲੈ ਕੇ ਨਾ ਲੋਹੇ ਦਾ ਉਹਨੂੰ ਮੈਨੇ ਬਾਹਰ ਕੱਢਿਆ, ਫਿਰ ਉਹਦੇ ਨਾਲ ਕਿਤੇ ਖੂਨ ਜਿਹਾ ਨਿਕਲਿਆ, ਦਾ ਖੂਨ ਨਹੀਂ ਨਿਕਲਿਆ, ਉਹਦਾ ਪੀਲਾ ਪੀਲਾ ਜਿਹਾ ਨਿਕਲਿਆ। ਇਹ ਮੈਨੇ ਸੋਚਿਆ, ਮੈਂ ਕਿਹਾ ਹਾਏ ਇਹਦੇ ਅੰਦਰ ਜਿਹੜਾ ਆਪਣੇ ਅੰਦਰ ਜਿਵੇਂ ਲਾਲ ਖੂਨ ਇਹਦੇ ਅੰਦਰ ਪੀਲਾ ਹੁੰਦਾ ਹੋਊਗਾ, ਪਰ ਪਤਾ ਨਹੀਂ ਜੀ। ਦੇਖਿਓ ਉਹ ਪਲਾਟ ਵੀ ਸਾਰਾ, ਹਾਏ ਮੈਨੂੰ ਤਾਂ ਇੰਨੀ ਟੈਨਸ਼ਨ ਹੋ ਰਹੀ ਹੈ ਜੀ, ਹੁਣ ਅੰਦਰ ਨਾ ਕਿਤੇ ਪਾਣੀ ਆ ਜਾਵੇ। ਹਾਏ ਪਹਿਲਾਂ ਹੀ ਮੇਰੇ ਤਾਂ ਬੈੱਡ ਟੁੱਟੇ ਪਏ ਨੇ, ਕੁਛ ਵੀ ਨਹੀਂ ਬਚਿਆ ਤਾਂ ਪਿਛਲੇ ਸਾਲ। ਬਸ ਜੀ ਜਦੋਂ ਕੋਈ ਕਰਦਾ ਆਪਣਾ ਹੀ ਕਰਦਾ। ਪਿਛਲੇ ਸਾਲ ਵੀ ਮੇਰਾ ਸਮਾਨ ਬਹੁਤ ਖਰਾਬ ਹੋਇਆ ਤਾ। ਚਲੋ ਮੈਂ ਤਾਂ ਫਿਰ ਵੀ ਕਹਿੰਦੀ ਹਾਂ ਕੋਈ ਨਹੀਂ, ਮਾਲਕ ਤਾਂ ਆਪਣੇ ਆਪ ਹੀ ਦੇਖੂਗਾ ਜਿਹਨੂੰ ਦੇਖਣਾ। ਜੋ ਕੋਈ ਕਿਸੇ ਨਾਲ ਬੁਰਾ ਕਰਦਾ ਉਹਨੂੰ ਵਾਕਈ ਮਾਲਕ ਹੀ ਦੇਖਦਾ, ਬੰਦਾ ਕੋਈ ਨਹੀਂ ਕੁਛ ਕਰ ਸਕਦਾ ਹੈਗਾ। ਮੇਰੇ ਸਾਰਾ ਕੁਛ ਪਤਾ ਹੈ ਪੇ ਅਲਮਾਰੀ 'ਚ ਮੇਰੀ 'ਚ ਇੰਨੀ ਸਾਈਡਾਂ 'ਚ ਜਰ ਲੱਗੀ ਪਈ ਆ, ਹਾਲੇ ਗੁੰਜਾਇਸ਼ ਹੈ ਨਹੀਂ। ਮੈਂ ਕਿਹਾ ਚੱਲ ਫੇਰ ਕਰਵਾਵਾਂਗੇ ਰੰਗ ਰੋਗਨ, ਕਦੀ ਪਰਮਾਤਮਾ ਦਿਨ ਲਿਆਊਗਾ। ਬੈਠੇ ਹਾਂ ਫਿਰ ਵੀ ਜੀ, ਕਿਆ ਕਰੇ, ਬਹੁਤ ਬੁਰਾ ਹਾਲ ਹੋ ਰਿਹਾ ਬਹੁਤ ਜ਼ਿਆਦਾ।